ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕਸੁੱਦਾਂ ਕਾਲੀਆਂ ਬਾਹਰ ਚਿਟਵੀਆਂ। ਇੱਕ ਸੱਜਣ ਨਾਲ ਮੁਲਾਕਾਤ ਹੋਈ, ਉਹ ਸੱਜਣ ਮਿਲਿਆ ਤੇ ਗੁਰੂ ਸਾਹਿਬ ਦਾ ਇਹ ਬਚਨ ਸਾਂਝਾ ਹੋਇਆ। ਬੜੀ ਸੋਹਣੀ ਉਹਨੇ ਇੱਕ ਉਦਾਹਰਨ ਜਿਹੜੀ ਉਹ ਦਿੱਤੀ। ਕਹਿਣ ਲੱਗਾ ਕਿ ਸਾਡੇ ਜਿਹੜੇ ਜ਼ਮਾਨੇ ਦਾ ਵਿਰੋਧਾਭਾਸ ਹਨ, ਉਹ ਇਦਾਂ ਦਾ ਹੋ ਗਿਆ ਜਿਵੇਂ ਆਪੋਜ਼ਿਟ ਚੱਲਦੇ ਹਾਂ ਆਪਾਂ, ਆਪੋਜ਼ਿਟ ਵਿਰੋਧੀ ਹੋ ਗਏ। ਉਹਨੇ ਬੜਾ ਸੁੰਦਰ ਤਰੀਕੇ ਨਾਲ ਨਾ ਮਤਲਬ ਕਿ ਸਾਂਝ ਪਾਈ ਕਿ ਜਿਹੜਾ ਗੱਲੀ ਅਸੀਂ ਚੰਗੀਆਂ ਕਿਵੇਂ ਆ। ਉਹ ਕਹਿੰਦੇ ਕਿ ਜਿਹੜਾ ਇਮਾਰਤਾਂ ਤੇ ਬਹੁਤ ਉੱਚੀਆਂ ਹੋ ਗਈਆਂ, ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ ਹੋ ਗਈਆਂ, ਇਮਾਰਤਾਂ ਇੰਨੀਆਂ ਉੱਚੀਆਂ ਹੋ ਗਈਆਂ, ਪਰ ਸਾਡੇ ਇਰਾਦੇ ਨੀਵੇਂ ਹੋ ਗਏ। ਤੇ ਉਹਨਾਂ ਨੇ ਕਿਹਾ, ਕਹਿੰਦੇ ਕਿ ਜਿਹੜੀਆਂ ਸੜਕਾਂ ਨੇ ਕਿੰਨੀਆਂ ਚੌੜੀਆਂ ਹੋ ਗਈਆਂ, ਪਰ ਸੋਚਾਂ ਜਿਹੜੀਆਂ ਸਾਡੀਆਂ ਸੌੜੀਆਂ ਹੋ ਗਈਆਂ, ਸੁੰਗੜ ਗਈਆਂ ਸੋਚਾਂ ਸਾਡੀਆਂ। ਸੜਕਾਂ ਦਾ ਚੌੜਾ ਹੋਣਾ ਤੇ ਪਰ ਸਾਡੀ ਸੋਚ ਦਾ ਜਿਹੜਾ ਉਹ ਸੁੰਗੜ ਜਾਣਾ ਪ੍ਰਭਾਵਿਤ ਕਰਦਾ, ਵਿਰੋਧੀ ਹੋ ਗਏ ਨਾ। ਉਹ ਕਹਿੰਦੇ ਅਸੀਂ ਖਰੀਦਦੇ ਤੇ ਬੜਾ ਕੁਝ, ਹਰ ਬੰਦਾ ਬਾਜ਼ਾਰ ਜਾਂਦਾ, ਮਾਰਕੀਟ ਜਾਂਦਾ, ਕੁਝ ਨਾ ਕੁਝ ਨਵਾਂ ਲੈ ਆਉਂਦਾ। ਕਹਿੰਦੇ ਅਸੀਂ ਖਰੀਦਦੇ ਤੇ ਬਹੁਤ ਕੁਝ, ਪਰ ਅਸੀਂ ਖਰੀਦਣ ਤੋਂ ਬਾਅਦ ਉਹਨੂੰ ਵਰਤਦੇ ਬਹੁਤ ਘੱਟ। ਇਹ ਵੀ ਆਪੋਜ਼ਿਟ ਹੋ ਗਿਆ। ਫਿਰ ਕਹਿੰਦੇ ਮਕਾਨ ਵੱਡੇ ਆ ਪਰ ਪਰਿਵਾਰ ਛੋਟੇ ਹੋ ਰਹੇ। ਮਕਾਨ ਤੇ ਵੱਡੇ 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 ਹੋਰ ਵੱਡੇ ਹੋਰ ਵੱਡੇ ਹੋ ਨੇ। ਜ਼ਮੀਨ ਨੱਪਣੀ, ਇੱਕ ਇੰਚ ਵੀ ਨੱਪ ਲੈਂਦਾ ਬੰਦਾ ਤੇ ਉਹ ਵੀ ਨਹੀਂ ਛੱਡਦਾ। ਸਕੇ ਭਾਈ ਨੂੰ ਭਾਈ ਦੇਣ ਨੂੰ ਤਿਆਰ ਨਹੀਂ ਕਿ ਬਈ ਮੈਂ ਨਹੀਂ ਦੇ ਸਕਦਾ, ਇਹ ਮੇਰੀ ਹੈ। ਇਸ ਕਰਕੇ ਪਰਿਵਾਰ ਜਿਹੜੇ ਨੇ ਨਾ ਉਹ ਛੋਟੇ ਹੋ ਰਹੇ, ਘਰ ਵੱਡੇ ਹੋ ਰਹੇ, ਮਕਾਨ ਵੱਡੇ ਹੋ ਰਹੇ। ਮਕਾਨ ਦੇ ਵੱਡੇ ਹੋਣ ਨਾਲ ਪਰਿਵਾਰ ਵੱਡਾ ਨਹੀਂ ਹੁੰਦਾ। ਪਰਿਵਾਰ ਉਦੋਂ ਵੱਡਾ ਹੁੰਦਾ ਜਦੋਂ ਸਾਰੇ ਰਲ ਕੇ ਪਰਿਵਾਰ ਦੇ ਜੀਅ ਸਾਂਝ ਭਿਆਲੀ ਦੇ ਨਾਲ ਰਹਿੰਦੇ ਆ, ਜਿੱਥੇ ਗੁਰੂ ਦਾ ਨਾਮ ਰਲ ਕੇ ਜਪਿਆ ਜਾਵੇ, ਉਹੀ ਪਰਿਵਾਰ ਵੱਡਾ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਵੀ ਇਸੇ ਕਰਕੇ ਕਿਹਾ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ। ਸਾਡਾ ਆਚਰਣ ਬਹੁਤ ਬੁਰਾ, ਵਿਖਾਉਂਦੇ ਅਸੀਂ ਬਹੁਤ ਚੰਗਾ ਬਣ ਕੇ ਗੱਲਾਂ ਬੜੀਆਂ ਚੰਗੀਆਂ ਕਰਦੇ ਹਾਂ, ਆਪਾਂ ਸਾਰੇ ਹੀ ਕਰਦੇ ਹਾਂ, ਮੰਮੀ ਆਪਾਂ ਸਾਰੇ ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ ਜਿੰਨੇ ਸਾਰੇ ਕਰਦੇ ਹੋ। ਗੱਲਾਂ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਪ੍ਰੀਤਮ ਕੇ ਦੇਸ ਕੈਸੇ ਬਾਤਨ ਸਹਿ ਪਾਈ, ਇੱਕ ਫਿਰੈ ਘਨੇਰੇ ਕਰੇ ਗੱਲਾਂ ਗੱਲੀ ਕਿਨੇ ਨਾ ਪਾਇਆ। ਉਹ ਸੱਜਣ ਨੇ ਕਿਹਾ, ਕਹਿੰਦਾ ਕਿ ਹਾਂ ਇਸ ਸੰਸਾਰ ਦੇ ਵਿੱਚ ਜਿਹੜੀਆਂ ਸਹੂਲਤਾਂ ਬੜੀਆਂ ਵੱਧ ਗਈਆਂ, ਪਰ ਆਪਣੇ ਕੋਲੇ ਉਹਨਾਂ ਸਹੂਲਤਾਂ ਨੂੰ ਮਾਣਨ ਦਾ ਸਮਾਂ ਹੀ ਨਹੀਂ ਹੈਗਾ, ਘਟ ਗਿਆ ਸਮਾਂ, ਘਟ ਗਿਆ, ਸਹੂਲਤਾਂ ਬਹੁਤ ਮਿਲ ਗਈਆਂ। ਫਿਰ ਕਹਿੰਦੇ ਗਿਆਨ ਇੰਨਾ ਕੁ ਦਿਨ ਬਾ ਦਿਨ ਵੱਧਦਾ ਜਾਂਦਾ, ਇੰਨੇ ਕੁ ਗਿਆਨੀ ਪੈਦਾ ਹੋ ਗਏ, ਗਿਆਨ ਵਧੇਰੇ ਹੋ ਗਿਆ, ਪਰ ਸੋਚ ਜਿਹੜੀ ਹੈ ਨਾ ਉਹ ਘਟ ਗਈ।
ਸੋਚ ਘਟ ਗਈ। ਗਿਆਨ ਵੱਧਦਾ ਜਾ ਰਿਹਾ, ਸੋਚ ਘਟਦੀ ਜਾ ਰਹੀ, ਸਮਝਣਾ ਜਿਹੜਾ ਉਹ ਘਟਦਾ ਜਾ ਰਿਹਾ। ਕਹਿੰਦੇ ਕਿ ਵਿਸ਼ੇਸ਼ਜੱਗ ਇੰਨੇ ਕੁ ਵੱਧਦੇ ਜਿਹੜੇ ਕਿ ਰੌਲਾ ਪਾਉਂਦੇ ਨੇ ਬਹੁਤ ਜ਼ਿਆਦਾ ਕਿ ਮੈਂ ਵਿਸ਼ੇਸ਼ਜੱਗ ਹਾਂ, ਮੈਨੂੰ ਪਤਾ ਹੈ ਕਿ ਕਿਹੜਾ ਕੰਮ ਕਿਵੇਂ ਹੋਣਾ ਹੈ ਤੇ ਇਸ ਤਰੀਕੇ ਨਾਲ ਆਹ ਹੱਲ ਹੋ ਸਕਦਾ। ਕਹਿੰਦੇ ਪਰ ਸਮੱਸਿਆਵਾਂ ਫੇਰ ਨਹੀਂ ਘਟ ਰਹੀਆਂ। ਵਿਸ਼ੇਸ਼ਜੱਗ ਦੀ ਗਿਣਤੀ ਵੱਧ ਰਹੀ ਪਰ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ, ਕੋਈ ਹੱਲ ਨਹੀਂ। ਧਰਨੇ ਲੱਗ ਰਹੇ ਨੇ, ਕੋਈ ਕਿਸੇ ਤਰ੍ਹਾਂ ਮਰ ਰਿਹਾ, ਕੋਈ ਕਿਸੇ ਤਰ੍ਹਾਂ ਮਰ ਰਿਹਾ, ਕੋਈ ਬੇਰੁਜ਼ਗਾਰੀ ਕਰਕੇ। ਹੁਣ ਇੱਕ ਨਵੀਂ ਆ ਕਿ ਪੜ੍ਹਾਈ ਦੇ ਵਿੱਚ ਪੇਪਰ ਦਾ ਔਖਾ ਹੋਣਾ, ਬੱਚੇ ਕੋਲੋਂ ਸਹਿ ਨਹੀਂ ਹੋ ਰਿਹਾ, ਆਊਟ ਆਫ ਸਿਲੇਬਸ ਆ ਜਾਣਾ, ਬੰਦਾ ਤਾਂ ਵੀ ਮਰ ਰਿਹਾ। ਵਿਸ਼ੇਸ਼ਜੱਗ ਵੱਧ ਰਹੇ ਆ, ਪਰ ਜਿਹੜਾ ਇੱਥੇ ਜਿਹੜੀ ਸੋਚ ਹੈ ਉਹ ਘਟਦੀ ਜਾ ਰਹੀ, ਸਮੱਸਿਆ ਦਾ ਕੋਈ ਹੱਲ ਨਹੀਂ। ਕਹਿੰਦੇ ਦਵਾਈਆਂ ਵੱਧ ਰਹੀਆਂ ਨੇ, ਦਵਾਈਆਂ ਵੱਧ ਰਹੀਆਂ ਨੇ, ਪਰ ਤੰਦਰੁਸਤੀ ਕਿਤੇ ਗਵਾਚ ਗਈ। ਤੰਦਰੁਸਤੀ ਜਿਹੜੀ ਹੈ ਨਾ ਉਹ ਗਵਾਚਦੀ ਜਾ ਰਹੀ ਹੈ, ਨਹੀਂ ਲੱਭ ਰਹੀ। ਦਵਾਈਆਂ ਵੇਖੋ ਕਿੰਨੀਆਂ ਵੱਧ ਗਈਆਂ ਤੇ ਤੰਦਰੁਸਤੀ ਜਿਹੜੀ ਹੈ ਉਹ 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 ਗਵਾਚ ਗਈ, ਕਿਤੇ ਲੱਭਦੀ ਨਹੀਂ, ਥਿਆਉਂਦੀ ਨਹੀਂ, ਲੱਭਿਆ ਵੀ ਨਹੀਂ ਥਿਆਉਂਦੀ ਕਿਤੇ। ਕੋਈ ਬੰਦਾ ਕਹਿ ਸਕਦਾ ਕਿ ਮੈਂ ਤੰਦਰੁਸਤ ਹਾਂ? ਤੰਦਰੁਸਤੀ ਕਹਿਣਾ ਨਹੀਂ, ਤੰਦਰੁਸਤੀ ਮੰਨਣ ਨਾਲ ਹੈ, ਤੇ ਕੋਈ ਤੰਦਰੁਸਤੀ ਮੰਨ ਨਹੀਂ ਰਿਹਾ। ਕਹਿਣ ਨੂੰ ਸਾਰੇ ਆਪਾਂ ਕਹਿੰਦੇ ਨੇ ਕਿਵੇਂ ਭਾਈ, ਬਹੁਤ ਚੰਗਾ, ਬਹੁਤ ਵਧੀਆ। ਜੇ ਵਧੀਆ ਵਾ ਤੇ ਫਿਰ ਤੂੰ ਹੱਸ ਕੇ ਵਧੀਆ ਕਿਉਂ ਨਹੀਂ ਕਹਿੰਦਾ? ਜੇ ਵਧੀਆ ਹੋਵੇ ਤੇ ਹੱਸ ਕੇ ਤਾਂ ਵਧੀਆ ਕਵੇ ਨਾ ਕਿ ਮੈਂ ਵਧੀਆ, ਤੇ ਉਹ ਹੱਸਿਆ ਵੀ ਨਹੀਂ, ਕਹਿ ਦਿੱਤਾ ਕਿ ਮੈਂ ਬਹੁਤ ਵਧੀਆ। ਇਸ ਕਰਕੇ ਜਿਹੜੀ ਤੰਦਰੁਸਤੀ ਉਹ ਵੱਧਦੀ ਕਿੱਥੇ ਪਈ ਹੈ? ਘਟਦੀ ਪਈ ਹੈ। ਦਵਾਈਆਂ ਵੱਧ ਰਹੀਆਂ ਨੇ, ਤੰਦਰੁਸਤੀ ਘਟਦੀ ਪਈ ਹੈ। ਹੁਣ ਵੇਖੋ ਕਿ ਕਦਰਾਂ ਕੀਮਤਾਂ ਜਿਹੜੀਆਂ ਨੇ, ਮਾਲ ਅਸਬਾਬ ਵੱਧਦਾ ਜਾ ਰਿਹਾ ਤੇ ਕਦਰਾਂ ਕੀਮਤਾਂ ਉਨੀਆਂ ਘਟਦੀਆਂ ਜਾਂਦੀਆਂ। ਮਾਲ ਅਸਬਾਬ ਵੱਧ ਰਿਹਾ ਨਾ, ਆਪਾਂ ਸਾਰੇ ਵੇਖਦੇ ਹਾਂ ਮਾਲ ਅਸਬਾਬ, ਡੰਗਰ, ਹੋਰ ਕਈ ਤਰ੍ਹਾਂ ਦਾ ਮਾਲ, ਕੰਬਾਈਨਾਂ, ਕੋਠੀਆਂ, ਕਾਰਾਂ, ਬੜਾ ਇਹਨਾਂ ਦਾ ਵਿਕਾਸ ਹੋ ਰਿਹਾ, ਵਿਕਾਸ ਖਤਮ ਹੋ ਰਿਹਾ। ਨਾਨਕ ਭਗਤਾਂ ਸਦਾ ਵਿਕਾਸ, ਸੁਣਿਆ ਦੁੱਖ ਪਾਪ ਕਾ ਨਾਸ। ਪਾਪ ਵੱਧ ਰਹੇ, ਦੁੱਖ ਵੱਧ ਰਹੇ, ਕਿਉਂਕਿ ਵਿਕਾਸ ਤਾਂ ਹੋ ਗਿਆ, ਵਿਕਾਸ ਖਤਮ ਹੋ ਗਿਆ, ਵਿਕਾਸ ਨਹੀਂ ਰਿਹਾ। ਜਿੱਥੇ ਵਿਕਾਸ ਹੈ ਨਾ ਉੱਥੇ ਭਾਵੇਂ ਵਿਕਾਸ ਘੱਟ ਹੋਵੇ ਪਰ ਦੁੱਖ ਨਹੀਂ ਹੈ, ਸੁੱਖ ਹੈ। ਹੁਣ ਵਿਕਾਸ ਦੇ ਕਰਕੇ ਦੁੱਖ ਵੱਧ ਗਿਆ, ਪਾਪ ਵੱਧ ਗਏ। ਤੇ ਮਹਾਰਾਜ ਕਹਿੰਦੇ ਪਾਪ ਪੁੰਨ ਕੀ ਸਾਰ ਨਾ ਜਾਣੈ, ਭੂਲਾ ਫਿਰੈ ਅਜਾਈ। ਹੁਣ ਭੁੱਲਿਆ ਫਿਰਦਾ ਹੈ, ਪਾਪ ਪੁੰਨ ਦੀ ਸਾਰ ਵੀ ਨਹੀਂ ਰਹੀ, ਹੁਣ ਪਤਾ ਵੀ ਨਹੀਂ ਪਾਪ ਕੀ ਰਹਿ ਗਿਆ ਤੇ ਪੁੰਨ ਕੀ, ਹੁਣ ਵੀ ਭੁੱਲ ਗਏ ਆ ਕਿ ਪਤਾ ਹੀ ਨਹੀਂ ਲੱਗ ਰਿਹਾ। ਕਿਤੇ ਜਿਹੜਾ ਅਸੀਂ ਪੁੰਨ ਸਮਝ ਕੇ ਕਰੀਏ ਨੇ, ਕਿਤੇ ਉਹ ਪਾਪ ਤਾਂ ਨਹੀਂ, ਸਾਨੂੰ ਕੀ ਪਤਾ ਹੀ ਨਹੀਂ, ਕਿਉਂਕਿ ਸਾਡੇ ਕੋਲੇ ਪਾਪਾਂ ਦੀ ਗਿਣਤੀ ਇੰਨੀ ਵੱਧ ਗਈ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਹੁਣ ਪੁੰਨ ਕੀ ਰਹਿ ਗਿਆ ਤੇ ਪਾਪ ਕੀ ਰਹਿ ਗਿਆ, ਫਰਕ ਹੀ ਨਹੀਂ ਰਹਿਣ ਦਿੱਤਾ। ਤੇ ਹੁਣ ਉਹ ਬੜੇ ਸੂਝਵਾਨ ਪਿਆਰੇ ਨੇ ਸਮਝਾਇਆ, ਕਹਿੰਦੇ ਕਿ ਜਿਹੜਾ ਇੱਥੇ ਗੱਲਾਂ ਪਿਆਰ ਦੀਆਂ ਸਾਰੇ ਕਰਦੇ ਨੇ, ਕਿੰਨੀਆਂ ਗੱਲਾਂ ਕਰਦੇ ਨੇ ਪਿਆਰ ਦੀਆਂ, ਪਰ ਅੰਦਰ ਨਫ਼ਰਤ ਚੁੱਕੀ ਫਿਰਦੇ। ਗੱਲੀ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਦਾ ਕਾਲੀਆਂ, ਬਾਹਰ ਚਿਟਵੀਆ। ਹਿਰਦਾ ਜਿਹੜਾ ਹੈ ਨਾ, ਉਹ ਇੰਨਾ ਪਾਵਨ ਨਹੀਂ ਹੈ ਜਿੰਨਾ ਵਿਖਾ ਰਹੇ ਹੈ। ਝੂਠ ਹੈ, ਅੰਦਰ ਨਫ਼ਰਤ ਭਰੀ ਪਈ ਹੈ। ਗੱਲਾਂ ਪਿਆਰ ਦੀਆਂ ਤੇ ਅੰਦਰ ਜਿਹੜਾ ਉਹ ਨਫ਼ਰਤ ਭਰੀ ਹੈ। ਭਾਵੇਂ ਅਸੀਂ ਕਹਿੰਦੇ ਚੰਨ ਤੇ ਪਹੁੰਚ ਗਏ, ਪਰ ਗਵਾਂਢੀ ਨੂੰ ਮਿਲਣਾ ਭੁੱਲ ਗਏ। ਚੰਨ ਤੇ ਪਹੁੰਚਣ ਵਾਲੇ ਗਵਾਂਢੀ ਨੂੰ ਮਿਲਣਾ ਭੁੱਲ ਗਏ। ਅੱਗੇ ਸਾਂਝ ਹੁੰਦੀ ਸੀ ਨਾ, ਸਾਂਝ ਪੈਣੀ, ਆਪਸ ਵਿੱਚ ਰਲ ਕੇ ਰਹਿਣਾ। ਹੁਣ ਚੰਨ ਤੇ ਪਹੁੰਚਣ ਵਾਲਾ ਬੰਦਾ ਜਿਹੜਾ ਅੱਪੜ ਗਿਆ ਹੈ ਚੰਨ ਤੇ, ਉਹ ਆਪਣੇ ਗਵਾਂਢੀ ਨੂੰ ਭੁੱਲਦਾ ਜਾ ਰਿਹਾ। ਸਾਂਝ ਨਹੀਂ ਹੈ। ਪਲਾਟ ਨੂੰ ਜਿਹੜਾ ਹੈ ਨਾ ਜਿੱਤ ਲਿਆ, ਮਨ ਹਾਰ ਗਿਆ, ਅੰਦਰੋਂ ਹਾਰ ਗਏ। ਭਾਵੇਂ ਅਸੀਂ ਪਲਾਟ ਨੂੰ ਜਿੱਤ ਕੇ ਬੈਠੇ ਹਾਂ ਕਿ ਹਾਂ ਵੀ ਪਲਾਟ ਅਸੀਂ ਖੋਜ ਕਰ ਲਈ, ਸਰਚ ਕਰ ਲਈ ਕਿ ਬੜਾ ਵੱਡਾ, ਤੇ ਅਸੀਂ ਵੇਖੋ ਜੀ ਅਸੀਂ ਝੰਡਾ ਗੱਡਤਾ, ਉੱਥੇ ਪਹੁੰਚ ਗਏ, ਪਰ ਮਨ ਕਰਕੇ ਅੰਦਰੋਂ ਟੁੱਟ ਗਏ, ਮਨ ਹਾਰ ਗਿਆ। ਮਨ ਦੇ ਹਾਰਨ ਕਰਕੇ ਹੀ ਦੁੱਖ ਨੇ। ਹੁਣ ਵੇਖੋ ਕਿ ਐਟਮ ਨੂੰ ਆਪਾਂ ਤੋੜ ਲਿਆ, ਐਟਮ ਨੂੰ ਆਪਾਂ ਤੋੜ ਲਿਆ, ਪਰ ਪੱਖਪਾਤ ਨਹੀਂ ਟੁੱਟਿਆ, ਉਹ ਜਾਰੀ ਹੈ। ਵੇਖੋ ਨਾ ਬੰਦੇ ਨੇ ਕਿੰਨਾ ਦਿਮਾਗ ਲਾਇਆ, ਐਟਮ ਨੂੰ ਜਿਹੜਾ ਵੱਖ ਕਰ ਲਿਆ, ਤੋੜ ਲਿਆ, ਪਰ ਪੱਖਪਾਤ ਟੁੱਟਿਆ। ਤੂੰ ਨੀਵਾਂ ਏ, ਤੂੰ ਕਾਲਾ ਏ, ਤੂੰ ਗੋਰਾ ਏ, ਤੂੰ ਨੀਵੀਂ ਜਾਤ ਦਾ ਏ, ਤੂੰ ਫਲਾਣੀ ਜਾਤ ਦਾ ਏ, ਇਹ ਤਾਂ ਨਹੀਂ ਟੁੱਟਿਆ। ਗੁਰੂ ਸਾਹਿਬ ਨੇ ਤਾਂ ਕਿਹਾ ਹੀ ਨਹੀਂ ਸੀ। ਇਹ ਤੇ ਉਸ ਤਰ੍ਹਾਂ ਹੀ ਚੱਲਦਾ ਜਾ ਰਿਹਾ ਜਿਵੇਂ ਪਹਿਲਾਂ ਸੀ, ਹੁਣ ਵੀ ਉਹ ਚੱਲੀ ਜਾ ਰਿਹਾ। ਫਿਰ ਬਦਲਿਆ ਕੀ? ਕੁਝ ਵੀ ਨਹੀਂ। ਹੁਣ ਵੇਖੋ ਸਾਡੀਆਂ ਅਰਦਾਸਾਂ ਜਿਹੜੀਆਂ ਨਾ ਬਹੁਤ ਵੱਧ ਗਈਆਂ, ਦਿਨ ਬ ਦਿਨ ਅਰਦਾਸਾਂ ਵੱਧ ਰਹੀਆਂ ਨੇ, ਪਰ ਸ਼ਰਧਾ ਘਟਦੀ ਜਾ ਰਹੀ। ਸੱਚ ਹੈ ਨਾ? ਸ਼ਰਧਾ ਘਟਦੀ ਜਾ ਰਹੀ। ਅਰਦਾਸਾਂ ਨਿਤ ਵੱਧ ਰਹੀਆਂ ਨੇ, ਸ਼ਰਧਾ ਘਟਦੀ ਜਾ ਰਹੀ ਹੈ। ਤੇ ਵੇਖੋ ਹੁਣ ਜਿਹੜੀ ਗਿਣਤੀ ਹਰ ਚੀਜ਼ ਦੀ ਦੁੱਗਣੀ ਹੁੰਦੀ ਹੈ, ਵੱਧ ਹੋ ਰਹੀ ਹੈ, ਬਹੁਤ ਗਿਣਤੀ ਹੋ ਰਹੀ ਹੈ। ਗਿਣਤੀ ਹਰ ਚੀਜ਼ ਦੀ ਵੇਖ ਲਓ ਦੁੱਗਣੀ ਹੋਈ ਜਾ ਰਹੀ ਹੈ, ਗੁਣ ਹਰ ਚੀਜ਼ ਦੇ ਘਟਦੇ ਜਾ ਰਹੇ ਨੇ। ਹਰ ਚੀਜ਼ ਗਿਣਤੀ 'ਚ ਤੇ ਵੱਧਦੀ ਹੈ, ਪਰ ਗੁਣ ਘਟਦੇ ਜਾ ਰਹੇ ਨੇ, ਗੁਣਵੱਤਾ ਨਹੀਂ ਰਹੀ। ਹੁਣ ਆਪਾਂ ਸਮਾਨ ਲੈਣ ਜਾਂਦੇ ਹਾਂ, ਕੋਈ ਚੀਜ਼ ਹੁਣ ਕਹਿੰਦੇ ਜ਼ਹਿਰੀਲੀਆਂ ਆ ਗਈਆਂ, ਹਰ ਚੀਜ਼ 'ਚ ਜ਼ਹਿਰ ਆ ਰਿਹਾ, ਪੋਇਜ਼ਨ ਜਿਹੜੀ ਖਾ ਰਹੇ ਹਾਂ, ਮਿੱਠੀ ਕਰਕੇ ਖਾਈ ਖਾਈ ਜਾ ਰਹੇ, ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਥ।
ਹੋ ਗਿਆ ਨਾ, ਬਾਣੀ ਵੀ ਕਹਿ ਰਹੀ। ਕੁਝ ਚੀਜ਼ਾਂ ਅਸੀਂ ਮਿੱਠੀਆਂ ਸਮਝ ਕੇ ਖਾਈ ਜਾ ਰਹੇ ਹਾਂ। ਹੁਣ ਤੇ ਸਾਡੀ ਜ਼ਮੀਨ ਦੇ ਵਿੱਚ ਵੀ ਜਿਹੜਾ ਪੋਇਜ਼ਨ ਹੈ, ਜਿਹੜੇ ਸਾਨੂੰ ਰਸਾਇਣ ਜਿਹੜੇ ਅਸੀਂ ਪਾਉਂਦੇ, ਕੈਮੀਕਲ ਪਾਉਂਦੇ ਹਾਂ, ਵਰਤਦੇ ਪਏ ਦਵਾਈਆਂ, ਉਹ ਵੀ ਇੱਕ ਜ਼ਹਿਰ ਹੈ। ਵੱਧਦੀ ਜਾ ਰਹੀ ਹੈ, ਗਿਣਤੀ ਬਹੁਤ ਵੱਧਦੀ ਜਾ ਰਹੀ ਹੈ, ਫਸਲ ਬਹੁਤ ਜ਼ਿਆਦਾ ਹੋ ਜਾਵੇਗੀ, ਗੁਣਵੱਤਾ ਘਟਦੀ ਜਾਂਦੀ, ਗੁਣ ਘਟਦੇ ਜਾ ਰਹੇ ਨੇ, ਗੁਣ ਖਤਮ ਹੋਈ ਜਾ ਰਹੇ। ਉਹ ਚੀਜ਼ ਦੇ ਵਿੱਚ ਓਨਾ ਹੀ ਜ਼ਿਆਦਾ ਜਿਹੜੀ ਨਾ ਕੁਆਲਿਟੀ ਨਹੀਂ ਰਹਿੰਦੀ, ਕੁਆਂਟੀਟੀ ਬਹੁਤ ਹੋ ਰਹੀ ਹੈ। ਅਸੀਂ ਕੀ ਕਰਾਂਗੇ ਬਹੁਤਿਆਂ ਨੂੰ ਅੰਮ੍ਰਿਤ ਛਕਾ ਕੇ? ਜੇ ਸਾਰਿਆਂ ਨੇ ਖੋਤੇ ਉੱਤੇ ਸ਼ੇਰ ਦੀ ਖੱਲ ਵਾਲੀ ਸਾਖੀ ਪੜ੍ਹੀ ਹੋਵੇ ਤੇ ਸਾਨੂੰ ਸਮਝ ਆ ਜਾਵੇ ਕਿ ਸ਼ੇਰ ਸ਼ੇਰ ਹੀ ਹੈ। ਖੋਤਿਆਂ ਨੂੰ ਸ਼ੇਰ ਦੀ ਖੱਲ ਪਵਾਉਣ ਦੀ ਲੋੜ ਨਹੀਂ, ਸ਼ੇਰ ਇੱਕ ਹੀ ਬਹੁਤ ਹੈ। ਸ਼ੇਰ ਨੂੰ ਆਪਣੀ ਮਰਿਆਦਾ ਵੀ ਪਤਾ ਹੈ ਤੇ ਸ਼ੇਰ ਨੂੰ ਆਪਣੇ ਆਪ ਦੀ ਤਾਕਤ ਦਾ ਵੀ ਪਤਾ ਪਤਾ ਹੈ ਉਹਨੂੰ ਕਿ ਜਿਹੜਾ ਜਿੰਨਾ ਮਰਜ਼ੀ ਆ ਕੇ ਇੱਥੇ ਫੁੰਕਾਰੇ ਮਾਰੇ, ਜਿਹੜਾ ਜਿੰਨਾ ਮਰਜ਼ੀ ਡੀਂਗਾ ਮਾਰੀ ਜਾਵੇ, ਮੇਰੀ ਇੱਕ ਦਹਾੜ ਹੀ ਕਾਫੀ ਹੈ। ਸ਼ੇਰ ਨੂੰ ਪਤਾ। ਹੁਣ ਕਹਿੰਦੇ ਕਿ ਜਿਹੜਾ ਕੱਦ ਨੇ ਸਾਡੇ ਉਹ ਬੜੇ ਲੰਬੇ ਹੁੰਦੇ ਜਾ ਰਹੇ। ਕੱਦ ਸਾਡੇ, ਅਸੀਂ ਕੱਦ ਕਰਕੇ ਬੜੇ ਉੱਚੇ ਹੋਈ ਜਾ ਰਹੇ ਹਾਂ, ਪਰ ਚਰਿੱਤਰ ਨੀਵਾਂ ਡਿੱਗਦਾ ਪਿਆ। ਚਰਿੱਤਰ ਜਿਹੜਾ ਸਾਡਾ ਉਹ ਨੀਵਾਂ ਹੋਈ ਜਾ ਰਿਹਾ, ਉਹ ਸੁੰਗੜਦਾ ਜਾ ਰਿਹਾ। ਉਹ ਵੀ ਕੱਦ ਲੰਬੇ। ਹੁਣ ਬਜ਼ੁਰਗ ਸਾਡੇ ਕੀ ਕਹਿੰਦੇ ਨੇ ਕਿ ਇਹਦੀ ਤੇ ਮੱਤ ਹੀ ਗਿੱਟਿਆਂ 'ਚ। ਉਹ ਕਹਿੰਦਾ ਇੱਕ ਮਤਲਬ ਹੈ। ਮਹਾਰਾਜ ਦੀ ਬਾਣੀ ਆਪਾਂ ਪੜ੍ਹਦੇ ਹਾਂ, ਮਨ ਜਿਹੜਾ ਹੈ ਮਤ ਕਰਕੇ ਵੇਖੋ ਨਾ, ਇੱਕ ਇਹਨਾਂ ਦਾ ਸੰਕਲਪ ਵੇਖੀਏ ਤੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ। ਤੇ ਹੁਣ ਕੀ ਹੋ ਗਿਆ? ਮਨ ਉੱਚਾ ਤੁਰਿਆ ਫਿਰਦਾ ਤੇ ਮਤ ਗਿੱਟਿਆਂ ਚਲੀ ਗਈ, ਮਤ ਨੀਵੀਂ ਹੋ ਗਈ। ਮਤ ਉੱਚੀ ਚਾਹੀਦੀ ਸੀ। ਕੱਦ ਵੱਧ ਰਹੇ ਨੇ, ਕੱਦ ਲੰਬੇ ਹੁੰਦੇ ਜਾ ਰਹੇ ਨੇ, ਪਰ ਜਿਹੜਾ ਸਾਡਾ ਚਰਿੱਤਰ ਹੈ ਨਾ ਉਹ ਸੁੰਗੜਦਾ ਜਾ ਰਿਹਾ, ਅਸੀਂ ਡਿੱਗ ਰਹੇ ਹਾਂ। ਬਟੂਏ ਭਰੇ ਪਏ ਨੇ, ਬੜੇ ਪੈਸੇ ਨੇ, ਹਰ ਬੰਦਾ, ਹੁਣ ਤੇ ਗਾਣੇ ਵੀ ਬਣੇ ਨੇ ਕਿ ਨਹੀਂ ਖਤਮ ਹੁੰਦੇ, ਡਾਲਰਾਂ ਵਾਂਗੂ ਸਾਡੇ ਨਾਮ ਚੱਲਦੇ ਨੇ, ਕਹਿੰਦੇ ਨੇ ਸਾਰੇ। ਵੇਖੋ ਹੁਣ ਬੰਦੇ ਨੇ ਇਹ ਗੱਲ ਕਹਿ ਦਿੱਤੀ ਕਿ ਡਾਲਰਾਂ ਵਾਂਗੂ ਮੇਰਾ ਨਾਮ ਚੱਲਦਾ ਹੈ, ਪਰ ਰਿਸ਼ਤੇ ਖੋਖਲੇ ਹੋ ਰਹੇ ਨੇ, ਖੋਖਲੇ, ਅੰਦਰੋਂ ਵੀ ਖੋਖਲਾ ਹੋ ਗਿਆ ਬੰਦੇ ਦੇ ਅੰਦਰ। ਕਈ ਰਿਸ਼ਤੇ ਜਿਹੜੇ ਨੇ ਨਾ, ਭੈਣ ਦਾ ਏ, ਭਰਾ ਦਾ ਏ, ਪਤਨੀ ਹੈ, ਮਾਂ ਹੈ, ਹੋਰ ਸਾਰੇ ਰਿਸ਼ਤੇ ਜਿਹੜੇ ਨੇ ਇਹ ਪ੍ਰਮਾਤਮਾ ਨੇ ਸੋਚ ਸਮਝ ਕੇ ਬਣਾਏ ਨੇ। ਹੋਰ ਮਾਮੀਆਂ ਨੇ, ਮਾਸੀਆਂ, ਚਾਚੀਆਂ, ਤਾਈਆਂ, ਠੀਕ ਹੈ, ਇਹ ਸਾਰੇ ਰਿਸ਼ਤੇ। ਹੁਣ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਇਹ ਰਿਸ਼ਤੇ ਇਹ ਵੀ ਹੁੰਦੇ ਨੇ। ਮਾਮੀਆਂ ਕੌਣ? ਅਸੀਂ ਆਂਟੀ ਕਹਿੰਦੇ, ਚਾਚੀ ਨੂੰ ਵੀ ਆਂਟੀ, ਮਾਸੀ ਨੂੰ ਵੀ ਆਂਟੀ। ਰਿਸ਼ਤੇ ਸੁੰਗੜਦੇ ਜਾ ਰਹੇ ਨੇ, ਬਟੂਏ ਭਾਵੇਂ ਭਰਦੇ ਪਏ ਨੇ, ਰਿਸ਼ਤੇ ਖਤਮ ਹੋਈ ਜਾ ਰਹੇ ਨੇ, ਰਿਸ਼ਤਿਆਂ ਵਿੱਚ ਪਿਆਰ ਫਿੱਕਾ ਪੈ ਰਿਹਾ, ਖੋਖਲੇ ਹੋ ਗਏ ਨੇ ਰਿਸ਼ਤੇ। ਹੁਣ ਵੇਖੋ ਸੰਸਾਰ ਵਿੱਚ ਸ਼ਾਂਤੀ ਲਈ ਆਪਾਂ ਸਾਰੇ ਕੀ ਕਰਦੇ ਹਾਂ? ਜਲਸੇ ਕਰਦੇ ਹਾਂ, ਜਲੂਸ ਕੱਢਦੇ ਹਾਂ।
ਤੇ ਹਰ ਘਰ 'ਚ ਸ਼ਾਂਤੀ ਆ ਗਈ। ਜਿਹੜੇ ਜਲਸਿਆਂ 'ਚ ਬੈਠੇ ਨੇ ਉਹ ਆਪ ਹੀ ਘਰੇ ਲੜ ਕੇ ਆਏ ਹੁੰਦੇ ਕਈ ਵਾਰੀ। ਜਲਸਿਆਂ 'ਚ ਬਹਿਣ ਵਾਲੇ ਜ਼ੋਰ-ਜ਼ੋਰ ਦੀ ਉੱਪਰ ਨੂੰ ਬਾਹਾਂ ਕਰਕੇ ਇਹ ਕਹਿਣ ਵਾਲੇ ਕਿ ਸ਼ਾਂਤੀ ਰੱਖੋ, ਸ਼ਾਂਤੀ ਬਣਾਈ ਰੱਖੋ, ਤੇ ਉਹ ਘਰ ਦੇ ਵਿੱਚੋਂ ਅਸ਼ਾਂਤੀ ਫੈਲਾ ਕੇ ਆਏ ਹੁੰਦੇ ਤੇ ਸਾਰੇ ਘਰ ਦੇ ਵਿੱਚ ਅਸ਼ਾਂਤੀ ਉਹਨਾਂ ਕਰਕੇ ਪਈ ਹੁੰਦੀ ਜਿਹੜੇ ਸ਼ਾਂਤੀ ਦੇ ਨਾਅਰੇ ਮਾਰਦੇ। ਇਸੇ ਕਰਕੇ ਦੇਸ਼ ਨਹੀਂ ਵਿਕਸਿਤ ਹੋ ਰਿਹਾ। ਨਾਅਰੇ ਮਾਰਨ ਵਾਲੇ ਗਲਤ ਨੇ। ਸਹੀ ਮਾਰਗ ਤੇ ਚੱਲਣ ਵਾਲਾ ਜਿਹੜਾ ਹੈ ਨਾ, ਉਹਦਾ ਗੁਰੂ ਉਹਦੇ ਨਾਲ ਜੇ ਖੜ ਜਾਵੇ, ਦੁਨੀਆ ਦੀ ਕੋਈ ਵੀ ਤਾਕਤ ਉਹਦੇ ਪੈਰ ਨੂੰ ਹਿਲਾ ਨਹੀਂ ਸਕਦੀ। ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਹਿਲਾ ਨਹੀਂ ਸਕਦੀ। ਜਿਹੜਾ ਸਹੀ ਰਾਹ ਤੇ ਤੁਰਦਾ ਹੋਵੇ ਤੇ ਜਦੋਂ ਗੁਰੂ ਨਾਲ ਖੜ ਜਾਵੇ ਤੇ ਫਿਰ ਬਹੁਤੇ ਧਰਨੇ ਵੀ ਨਹੀਂ ਲਾਉਣ ਦੀ ਲੋੜ ਪੈਂਦੀ। ਫਿਰ ਇੱਕ ਹੀ ਬੜਾ ਬਾਪੂ ਕੱਲਾ ਸੀ ਨਾ, ਬਾਬਾ ਦੀਪ ਸਿੰਘ ਕੱਲੇ ਸੀ, ਉਹਨਾਂ ਨੇ ਤੇ ਆਵਾਜ਼ ਵੀ ਨਹੀਂ ਮਾਰੀ ਕਿਸੇ ਨੂੰ। ਪਤਾ ਲੱਗਦਾ ਗਿਆ, ਸਿੱਖ ਜੁੜਦੇ ਗਏ। ਕੱਲਾ ਸੀ ਬਾਪੂ, ਪੰਜ ਹਜ਼ਾਰ ਹੋ ਗਏ। ਭਾਵੇਂ ਲੱਖਾਂ ਦੀ ਫੌਜ ਨਾਲ ਨਾਲ ਲੜਨ ਵਾਸਤੇ, ਜੂਝਣ ਵਾਸਤੇ ਇੱਕ ਸਿਰ ਸੀ ਪਹਿਲਾਂ, ਭਾਵੇਂ ਪੰਜ ਹਜ਼ਾਰ ਹੋਰ ਜੁੜ ਗਏ, ਪਰ ਬਾਪੂ ਨੇ ਆਪਣਾ ਸੀਸ ਦਿੱਤਾ ਪੰਥ ਦੇ ਲਈ। ਬਾਪੂ ਨੂੰ ਅਸੀਂ ਸਾਰੇ ਮੰਨਦੇ, ਬਾਪੂ ਦੀ ਨਹੀਂ ਮੰਨਦੇ। ਬਾਬਾ ਦੀਪ ਸਿੰਘ ਦੇ ਘਰੇ ਸਾਰੇ ਜਾਂਦੇ ਆ। ਦਿਨ ਵੀ ਰੱਖ ਲਿਆ ਹੁਣ ਕਿ ਐਤਵਾਰ ਜਾਣਾ ਹੈ, ਸੋਮਵਾਰ ਜਾਣਾ, ਮੰਗਲਵਾਰ ਜਾਣਾ, ਆਪੋ ਆਪਣਾ ਰੱਖ ਲਿਆ। ਪਰ ਕਦੀ ਬਾਪੂ ਨੂੰ ਇਸ ਤਰੀਕੇ ਨਾਲ ਕਿਹਾ ਕਿ ਬਾਪੂ ਅਸੀਂ ਤੇਰੇ ਨਾਂ ਦੇ ਉੱਤੇ ਆ ਸਹਿਜ ਪਾਠ ਕਰਨ ਲੱਗੇ ਆਂ ਤੇ ਕਿਰਪਾ ਕਰੀ ਸਾਨੂੰ ਅਕਲ ਆ ਜਾਵੇ। ਆਪਣੇ ਅਕਲ ਲੈਣ ਵਾਸਤੇ ਕਦੀ ਕਿਹਾ ਹੋਵੇ? ਅੱਗੇ ਇੱਛਾ ਰੱਖ ਲਈਦੀ ਹੈ, ਅਰਦਾਸ ਰੱਖ ਲਈਦੀ ਬੜੀ ਵੱਡੀ, ਆਪਾਂ ਸਾਰੇ ਰੱਖਦੇ, ਬਾਪੂ ਮੇਰਾ ਆਹ ਕੰਮ ਕਰ ਦੇ। ਇਹੀ ਗੱਲ ਹੈ ਨਾ, ਬਾਬਾ ਦੀਪ ਸਿੰਘ ਸਾਡਾ ਆਹ ਕੰਮ ਕਰ ਦਿਓ। ਰਿਸ਼ਤੇ ਜਿਹੜੇ ਨੇ ਉਹ ਖੋਖਲੇ ਹੋ ਰਹੇ ਨੇ, ਬਟੂਏ ਭਰ ਗਏ ਨੇ। ਹੁਣ ਵੇਖੋ ਜਲੂਸ ਕੱਢੇ ਜਾ ਰਹੇ ਨੇ ਸ਼ਾਂਤੀ ਵਾਸਤੇ, ਘਰ ਦੇ ਵਿੱਚ ਸ਼ਾਂਤੀ ਨਹੀਂ, ਅਸ਼ਾਂਤੀ ਫੈਲੀ ਹੋਈ ਹੈ। ਮਕਾਨ ਪੱਕੇ ਹੋਈ ਜਾ ਰਹੇ ਨੇ, ਰਿਸ਼ਤੇ ਕੱਚੇ ਹੋਈ ਜਾ ਰਹੇ ਨੇ। ਹੁਣ ਵੇਖੋ ਕੱਪੜੇ ਦਾ ਯੁੱਗ ਹੈ ਕਿ ਹਰ ਇੱਕ ਦੀਆਂ ਅਲਮਾਰੀਆਂ ਭਰੀਆਂ ਨੇ, ਕਿੰਨਾ ਕਿੰਨਾ ਕੱਪੜਾ ਅਲਮਾਰੀਆਂ ਦੇ ਵਿੱਚ ਭਰਿਆ ਪਿਆ, ਪਰ ਬੰਦਾ ਫਿਰ ਵੀ ਨੰਗੇਜ ਵੱਲ ਤੁਰਿਆ ਜਾ ਰਿਹਾ। ਕੱਪੜਿਆਂ ਦੀ ਗਿਣਤੀ ਵੱਧ ਰਹੀ ਹੈ, ਪਰ ਜ਼ਮਾਨਾ ਨੰਗੇਜ ਵੱਲ ਤੁਰਿਆ ਜਾ ਰਿਹਾ। ਹੁਣ ਸੇਵਾ ਦੀਆਂ ਗੱਲਾਂ ਜਿਹੜੇ ਆਪਾਂ ਸਾਰੇ ਕਰਦੇ, ਪਰ ਲੁੱਟਣ ਬਾਰੇ ਸੋਚਦੇ। ਗੱਲਾਂ ਸੇਵਾ ਦੀਆਂ, ਪਰ ਸੋਚਦੇ ਕੀ ਆ, ਇਹਨੂੰ ਲੁੱਟਣਾ ਕਿਵੇਂ। ਰਾਜ ਨਹੀਂ, ਸੇਵਾ, ਸਮਝ ਗਏ ਹੋ ਨਾ? ਗੱਲਾਂ ਸੇਵਾ ਦੀਆਂ ਕਰਦੇ ਆ ਤੇ ਸੋਚਦੇ ਇਹਨੂੰ ਲੁੱਟਣਾ ਕਿਵੇਂ। ਇਹਨੂੰ ਕੱਲਾ ਸਿਆਸਤ ਤੇ ਨਾ ਲੈ ਕੇ ਜਾਇਓ, ਹਰ ਬੰਦੇ ਦੀ ਅਵਸਥਾ ਐਵੇਂ ਦੀ ਹੋ ਗਈ ਅੱਜ।
ਜਿਹਦੀ ਨਹੀਂ ਹੈ, ਉਹ ਕੋਈ ਵਿਰਲਾ ਹੈ। ਐਸੇ ਜਨ ਵਿਰਲੇ ਵਿਰਲੇ ਹੀ ਹੁੰਦੇ ਨੇ। ਕੋਈ ਸੰਸਾਰ ਵਿੱਚ ਜਿਹੜਾ ਆ ਕੇ ਪ੍ਰਮਾਤਮਾ ਦਾ ਹੋ ਕੇ ਰਹਿ ਲੈਂਦਾ, ਬਹੁਤ ਵਿਰਲੇ ਨੇ। ਤੇ ਕਸਮਾਂ ਵਧੇਰੇ ਜ਼ਿਆਦਾ ਖਾਧੀਆਂ ਜਾਂਦੀਆਂ। ਕਸਮਾਂ ਖਾਂਦੇ ਨਾ ਆਪਾਂ, ਸੱਚ ਬੋਲਣ ਨੂੰ ਕੋਈ ਤਿਆਰ ਨਹੀਂ। ਕਸਮਾਂ ਸਾਰੇ ਖਾਂਦੇ ਨੇ, ਕਸਮਾਂ ਦੀ ਗਿਣਤੀ ਵੱਧ ਰਹੀ ਹੈ। ਮੈਂ ਸਹੁੰ ਖਾਨਾ ਹੈ, ਮੈਂ ਸਹੁੰ ਖਾਨਾ ਹੈ, ਪਰ ਸੱਚ ਬੋਲਣ ਦੀ ਹਿੰਮਤ ਘਟਦੀ ਪਈ। ਸੱਚ ਨਹੀਂ ਬੋਲਿਆ ਜਾ ਰਿਹਾ। ਸੱਚ ਸਾਡੇ ਅੰਦਰੋਂ ਜਿਹੜਾ ਹੈ ਉਹ ਮਰਦਾ ਜਾ ਰਿਹਾ। ਸੱਚ ਅਸੀਂ ਖਤਮ ਕਰ ਦਿੱਤਾ, ਸੱਚ ਹੈ ਹੀ ਨਹੀਂ ਸਾਡੇ ਪੱਲੇ। ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਸੱਚ ਸਾਡਾ ਆਚਰਣ ਸੀ, ਅਸੀਂ ਭੁੱਲ ਗਏ, ਤਾਂ ਹੀ ਤੇ ਮਰ ਰਹੇ। ਡੁੱਬਦੇ ਕਿਉਂ ਆ? ਗੁਰੂ ਭੁੱਲ ਗਿਆ।